ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਪਾਤਸ਼ਾਹ ਸਤਿਗੁਰੂ ਜੀ ਪਾਵਨ ਸਰੂਪ ਅਕਾਲ ਪੁਰਖ ਜੀ ਦਾ ਰੂਪ ਧਾਰ ਕੇ ਸਤਿਗੁਰ ਧਰਤੀ ਤੇ ਆਏ। ਮਹਾਰਾਜ ਜੀਆਂ ਨੇ ਪਾਵਨ ਪਵਿੱਤਰ ਬਾਣੀ ਅਕਾਲ ਪੁਰਖ ਜੀ ਦਾ ਰੂਪ, ਉਹ ਬਾਣੀ ਸਾਨੂੰ ਬਖਸ਼ੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਲਿਖ ਕੇ ਖਾਲਸਾ ਜੀ ਸਾਰਿਆਂ ਦਾ ਪਾਰ ਉਤਾਰਾ ਹੋਇਆ। ਜਿਨ੍ਹਾਂ ਨੇ ਬਾਣੀ ਨੂੰ ਜਪਿਆ ਉਹਨਾਂ ਨੂੰ ਵੀ ਸੁੱਖ ਪ੍ਰਾਪਤ ਹੋਏ, ਆਨੰਦ ਪ੍ਰਾਪਤ ਹੋਏ। ਜਿਨ੍ਹਾਂ ਨੇ ਬਾਣੀ ਨੂੰ ਗਾਇਆ ਖਾਲਸਾ ਜੀ, ਉਹਨਾਂ ਨੂੰ ਵੀ ਆਤਮਿਕ ਆਨੰਦ ਪੈਦਾ ਹੋਇਆ, ਮੁਕਤੀ ਦਾ ਮਾਰਗ ਪਤਾ ਚੱਲਿਆ। ਜਿਨ੍ਹਾਂ ਨੇ ਸਤਿਗੁਰੂ ਜੀ ਦੀ ਬਾਣੀ ਨੂੰ ਜਪਿਆ ਧਿਆਇਆ ਹੈ, ਉਹਨਾਂ ਨੂੰ ਖਾਲਸਾ ਜੀ ਮਨ ਇੱਛਕ ਸਾਰੀਆਂ ਜਿਹੜੀਆਂ ਪਦਾਰਥਾਂ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੋਈਆਂ। ਇਹ ਬਾਣੀ ਸਤਿਗੁਰੂ ਜੀ ਦਾ ਰੂਪ ਹੈ, ਇਹ ਦੀਨ ਦੁਨੀ ਦੇ ਮਾਲਕ ਜੀਆਂ ਦਾ ਸਰੂਪ ਹੈ। ਐਸੀ ਬਾਣੀ ਸਤਿਗੁਰੂ ਜੀਆਂ ਨੇ ਸਾਨੂੰ ਬਖਸ਼ੀ ਹੈ। ਸੋ ਖਾਲਸਾ ਜੀ, ਆਪਾਂ ਉਸ ਬਾਣੀ ਦੀ ਵਿਚਾਰ ਕਰ ਰਹੇ ਹਾਂ ਜੋ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਪਹਿਲੀ ਬਾਣੀ ਹੈ। ਤੇ ਖਾਲਸਾ ਜੀ ਚੁਪਹਿਰਾ ਸਾਹਿਬ ਜਿਹੜੀ ਸੰਗਤ ਕਰਦੀ ਹੈ, ਪੰਜ ਪਾਠ ਇਸ ਬਾਣੀ ਦੇ ਕਰਦੀ ਹੈ। ਸੋ ਇਸ ਬਾਣੀ ਦਾ ਜਾਪ ਅਭਿਆਸ ਵਧੇਰੇ ਕਰਨਾ ਚਾਹੀਦਾ। ਇਸ ਬਾਣੀ ਵਿੱਚ ਬਹੁਤ ਬਰਕਤਾਂ ਨੇ। ਜਿਹੜਾ ਮਨੁੱਖ ਜਪੁਜੀ ਸਾਹਿਬ ਦੇ ਜਾਪ ਕਰਦਾ ਹੈ, ਸਤਿਗੁਰੂ ਦੀ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਸੋ ਖਾਲਸਾ ਜੀ, ਜਿਵੇਂ ਆਪਾਂ ਪਿੱਛੇ 22 ਪੌੜੀਆਂ ਦਾ ਵਿਚਾਰ ਆਪਾਂ ਕੀਤੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕੀ ਉਪਦੇਸ਼ ਦਿੰਦੇ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਵੀ ਭਾਈ ਪਰਮੇਸ਼ਰ ਦੀ ਕਾਦਰਤ ਦੀ ਜਿਹੜੀ ਕੁਦਰਤ ਹੈ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਕੋਈ ਮਨੁੱਖ ਉਹਦਾ ਅੰਤ ਨਹੀਂ ਪਾ ਸਕਦਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਰਚਨਾ ਬਹੁਤ ਬੇਅੰਤ ਹੈ, ਉਹਦਾ ਲੇਖਾ ਨਹੀਂ ਕੀਤਾ ਜਾ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜੇ ਉਹਦਾ ਮਨੁੱਖ ਕੋਈ ਉਹਦਾ ਲੇਖਾ ਕਰਨ ਲੱਗ ਪਵੇ ਨਾ, ਵੀ ਮੈਂ ਲਿਖ ਲੈਣਾ ਵਾਂ ਕਿ ਵਾਹਿਗੁਰੂ ਜੀ ਨੇ ਕਿੰਨੀਆਂ ਜੂਨਾਂ ਪੈਦਾ ਕੀਤੀਆਂ, ਕਿੰਨਾ ਪਾਣੀ ਹੈ, ਕਿੰਨੀ ਧਰਤੀ ਹੈ, ਕਿੱਦਾਂ, ਉਹ ਮਹਾਰਾਜ ਕਹਿੰਦੇ ਜੇ ਮੈਂ ਲਿਖਣ ਲੱਗ ਜਾਵਾਂ ਤੇ ਲੇਖੈ ਹੋਏ ਵਿਨਾਸ਼। ਮਹਾਰਾਜ ਕਹਿੰਦੇ ਲੇਖਾ ਖਤਮ ਹੋ ਜਾਂਦਾ, ਅੰਕ ਹੀ ਮੁੱਕ ਜਾਂਦੇ ਨੇ, ਗਿਣਤੀ ਮੁੱਕ ਜਾਂਦੀ ਹੈ, ਕਿਵੇਂ ਵਾਹਿਗੁਰੂ ਜੀ ਦੀ ਸਿਫਤ ਕੀਤੀ ਜਾ ਸਕਦੀ ਹੈ। ਸੋ ਖਾਲਸਾ ਜੀ, ਆਓ ਸਰਵਣ ਕਰੀਏ ਮਹਾਰਾਜ ਸੱਚੇ ਪਾਤਸ਼ਾਹ 23ਵੀਂ ਪੌੜੀ ਵਿੱਚ ਕੀ ਬਚਨ ਕਰ ਰਹੇ, ਕੀ ਉਪਦੇਸ਼ ਦਿੰਦੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਸਿੱਧਾਂ ਨੇ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਜੋ ਪਿੱਛੇ ਦੱਸਿਆ ਕਿ ਉਹਦਾ ਵਾਹਿਗੁਰੂ ਜੀ ਦੀ ਰਚਨਾ ਦਾ ਕੋਈ ਅੰਤ ਨਹੀਂ ਪਾ ਸਕਦਾ, ਤੇ ਸਿੱਧਾਂ ਨੇ ਪ੍ਰਸ਼ਨ ਕਰ ਦਿੱਤਾ ਵੀ ਜਿਹੜੇ ਬੰਦੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ, ਮਹਾਰਾਜ ਉਹਦੀ ਸਿਫਤੀ ਕਰਦੇ ਨੇ, ਉਹਦੀ ਕੀਰਤੀ ਗਾਉਂਦੇ ਨੇ, ਉਹਨੂੰ ਯਾਦ ਕਰਦੇ ਨੇ, ਉਹਨਾਂ ਨੂੰ ਤਾਂ ਉਸ ਵਾਹਿਗੁਰੂ ਪਰਮੇਸ਼ਰ ਬਾਰੇ ਕੁਛ ਨਾ ਕੁਛ ਤੇ ਪਤਾ ਲੱਗ ਹੀ ਜਾਂਦਾ ਹੋਣਾ। ਇਹ ਪ੍ਰਸ਼ਨ ਕੀਤਾ ਕਿਉਂਕਿ ਉਹ ਵਾਹਿਗੁਰੂ ਜੀ ਦੀ ਬੰਦਗੀ ਕਰਦੇ ਨੇ, ਉਹਨਾਂ ਨੂੰ ਤਾਂ ਕੁਛ ਨਾ ਕੁਛ ਲੱਭ ਹੀ ਗਿਆ ਹੋਊਗਾ, ਪਤਾ ਲੱਗ ਹੀ ਗਿਆ ਹੋਊਗਾ ਵਾਹਿਗੁਰੂ ਬਾਰੇ। ਸਤਿਗੁਰੂ ਜੀ ਉਪਦੇਸ਼ ਦਿੰਦੇ, ਮਹਾਰਾਜ ਕਹਿੰਦੇ ਸਾਲਾਹੀ ਸਾਲਾਹਿ ਏਤੀ ਸੁਰਤ ਨ ਪਾਈਆ, ਨਦੀਆਂ ਅਤੇ ਵਾਹ ਪਵੇ ਸਮੁੰਦ ਨ ਜਾਣੀਐ। ਸਤਿਗੁਰ ਕਹਿੰਦੇ ਸਾਲਾਹੀ, ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲੇ, ਸਾਲਾਹੀ ਸਾਲਾਹੀ ਸਿਫਤੀ ਸਲਾਹ ਕਰਨ ਵਾਲੇ ਜਿਹੜੇ ਵਾਹਿਗੁਰੂ ਨੂੰ ਸਲਾਹ ਰਹੇ ਨੇ, ਵਾਹਿਗੁਰੂ ਜੀ ਦੀ ਕੀਰਤੀ ਗਾ ਰਹੇ ਨੇ, ਸਿਫਤ ਸਲਾਂਘਾ ਕਰ ਰਹੇ ਨੇ ਸਤਿਗੁਰੂ ਜੀ ਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਏਤੀ ਸੁਰਤ ਨਾ ਪਾਈਆ, ਉਹਨਾਂ ਨੂੰ ਵੀ ਇੰਨੀ ਸਮਝ ਪ੍ਰਾਪਤ ਨਹੀਂ ਹੋਈ ਕਿ ਪਰਮੇਸ਼ਰ ਕਿੰਨਾ ਵੱਡਾ ਹੈ। ਇਹ ਉਹਨਾਂ ਨੂੰ ਸਮਝ ਨਹੀਂ ਆਉਂਦੀ, ਭਾਵੇਂ ਬੰਦਗੀ ਕਰਦੇ ਨੇ।
ਸਿਫਤ ਸਲਾਹ ਕਰਨ ਵਾਲਾ ਜਿਹੜਾ ਮਨੁੱਖ ਹੈ ਜਾਂ ਕੋਈ ਖਾਲਸਾ ਜੀ ਸੰਤ ਸਾਧੂ ਹੈ, ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਇਹ ਅਨੁਮਾਨ ਨਹੀਂ ਲਾ ਸਕਦਾ ਕਿ ਵਾਹਿਗੁਰੂ ਜੀ ਕਿੰਨੇ ਵੱਡੇ ਨੇ, ਕਿੱਡਾ ਵੱਡਾ ਪਰਮੇਸ਼ਰ ਹੈ ਵਾਹਿਗੁਰੂ ਜੀ। ਇਹ ਖਾਲਸਾ ਜੀ ਮਹਾਰਾਜ ਦੀ ਬਾਣੀ ਆਪਾਂ ਬੜੇ ਸਮੇਂ ਤੋਂ ਪੜ੍ਹ ਰਹੇ, ਪਰ ਸਾਨੂੰ ਮਹਾਰਾਜ ਦੇ ਸ਼ਬਦਾਂ ਬਾਰੇ ਸਮਝ ਹੀ ਨਹੀਂ ਆਈ, ਆਪਾਂ ਵਿਚਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਖਾਲਸਾ ਜੀ ਵਿਚਾਰ ਰਹੇ ਹਾਂ, ਦਾਸ ਨੂੰ ਵੀ ਆਨੰਦ ਆ ਰਿਹਾ, ਆਪ ਜੀ ਵੀ ਜਿਹੜੇ ਸਰਵਣ ਕਰਦੇ ਹੋਗੇ, ਆਪ ਜੀ ਵੀ ਜਪੁਜੀ ਸਾਹਿਬ ਜਦੋਂ ਹੁਣ ਪੜ੍ਹਦੇ ਹੋਗੇ ਤੁਹਾਨੂੰ ਪਤਾ ਲੱਗਦਾ ਹੋਵੇਗਾ ਵੀ ਕੀ ਕੀ ਪ੍ਰਸ਼ਨ ਨੇ, ਕੀ ਕੀ ਮਹਾਰਾਜ ਸਾਨੂੰ ਉੱਤਰ ਦੇ ਰਹੇ। ਸਤਿਗੁਰੂ ਕਹਿੰਦੇ ਜਿਹੜਾ ਸਿਫਤ ਸਲਾਹ ਕਰਨ ਵਾਲਾ ਹੈ ਉਹਨੂੰ ਵੀ ਇਹ ਸਮਝ ਪ੍ਰਾਪਤ ਨਹੀਂ ਹੁੰਦੀ ਕਿ ਵਾਹਿਗੁਰੂ ਕਿੱਡਾ ਵੱਡਾ ਹੈ। ਜਿਵੇਂ ਮਹਾਰਾਜ ਅੱਗੇ ਖਾਲਸਾ ਜੀ ਦੱਸਦੇ ਨੇ ਉਦਾਹਰਨ ਦੇ ਕੇ, ਕਹਿੰਦੇ ਜਿਵੇਂ ਨਦੀਆਂ ਤੇ ਵਾਹ, ਵਾਹ ਮਤਲਬ ਖਾਲਸਾ ਜੀ ਨਾਲੇ। ਮਹਾਰਾਜ ਕਹਿੰਦੇ ਜਿਵੇਂ ਨਦੀਆਂ ਤੇ ਨਾਲੇ ਜਾ ਕੇ ਸਮੁੰਦਰ ਵਿੱਚ ਭੇਦ ਹੋ ਜਾਂਦੇ ਨਾ, ਮਿਲ ਜਾਂਦੇ ਆ, ਵਾਹਿਗੁਰੂ ਜੀ ਵਿੱਚ ਮਿਲ ਜਾਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਮੁੰਦਰ ਕਿੱਡਾ ਵੱਡਾ ਤੇ ਕਿੱਡਾ ਡੂੰਘਾ ਹੈ, ਉਹ ਅੰਤ ਨਹੀਂ ਜਾਣ ਸਕਦੇ ਸਮੁੰਦਰ ਦਾ। ਇਸੇ ਪ੍ਰਕਾਰ ਜਿਹੜੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨ ਵਾਲੇ ਨੇ, ਉਹ ਵਾਹਿਗੁਰੂ ਜੀ ਵਿੱਚ ਭੇਦ ਜ਼ਰੂਰ ਹੋ ਜਾਂਦੇ, ਵਾਹਿਗੁਰੂ ਜੀ ਵਿੱਚ ਮਿਲ ਜ਼ਰੂਰ ਜਾਂਦੇ ਨੇ, ਪਰ ਖਾਲਸਾ ਜੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਵਾਹਿਗੁਰੂ ਕਿੱਡਾ ਵੱਡਾ, ਕਿੱਡਾ ਡੂੰਘਾ, ਕਿੱਡਾ ਵਿਸ਼ਾਲ ਹੈ, ਉਹ ਅੰਤ ਨਹੀਂ ਪਾ ਸਕਦੇ। ਜਿਵੇਂ ਸਤਿਗੁਰੂ ਜੀ ਹੋਰ ਵੀ ਬਾਣੀ ਵਿੱਚ ਦੱਸਦੇ ਖਾਲਸਾ ਜੀ, ਕੀਮਤ ਪਾਏ ਨਾ ਕਹਿਆ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਮਹਾਰਾਜ ਤੇਰੀ ਕੀਮਤ ਨਹੀਂ ਕੋਈ ਪਾ ਸਕਦਾ, ਤੇਰੀ ਕੀਮਤ ਵਾਸਤੇ ਤੇਰੇ ਅੰਤ ਬਾਰੇ ਕੋਈ ਕੁਛ ਨਹੀਂ ਕਹਿ ਸਕਦਾ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਪਰ ਜਿਹੜੇ ਖਾਲਸਾ ਜੀ ਤੈਨੂੰ ਜਪਦੇ ਨੇ, ਕਹਿਣ ਵਾਲੇ ਨੇ, ਉਹ ਤੇਰੇ ਵਿੱਚ ਸਮਾ ਜ਼ਰੂਰ ਜਾਂਦੇ ਨੇ, ਪਰ ਤੇਰੇ ਬਾਰੇ ਦੱਸ ਨਹੀਂ ਸਕਦੇ। ਜਿਵੇਂ ਸਤਿਗੁਰੂ ਜੀ ਮਹਾਰਾਜ ਸੁਖਮਨੀ ਸਾਹਿਬ ਵਿੱਚ ਵੀ ਬਚਨ ਕਰਦੇ ਕਿ ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨ ਪਾਇਆ। ਉਹ ਕਿਸੇ ਨੇ ਉਸ ਵਾਹਿਗੁਰੂ ਕਰਤਾ ਪੁਰਖ ਦਾ ਅੰਤ ਨਹੀਂ ਖਾਲਸਾ ਜੀ ਪਾਉਣਾ ਕੀਤਾ। ਜਿਵੇਂ ਨਦੀਆਂ ਤੇ ਨਾਲੇ ਜਾ ਸਮੁੰਦਰ ਵਿੱਚ ਮਿਲ ਜਾਂਦੇ ਨੇ, ਉਹਦੀ ਸਿਫਤ ਸਲਾਹ ਕਰਨ ਵਾਲੇ ਉਹਦੇ ਵਿੱਚ ਮਿਲ ਜਾਂਦੇ ਨੇ, ਪਰ ਕਿਸੇ ਨੂੰ ਦੱਸ ਨਹੀਂ ਸਕਦੇ, ਨਾ ਉਹਨਾਂ ਨੂੰ ਪਤਾ ਲੱਗਦਾ ਵਾਹਿਗੁਰੂ ਕਿੱਡਾ ਵੱਡਾ ਹੈ। ਏਡਾ ਅਕਾਲ ਪੁਰਖ ਵਾਹਿਗੁਰੂ ਛੱਡ ਕੇ ਲੋਕੀ ਮੜ੍ਹੀਆਂ ਮਸਾਣੀਆਂ ਦੇ ਮੱਥੇ ਟੇਕਦੇ ਫਿਰਦੇ। ਖਾਲਸਾ ਜੀ ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਵੇਖੋ ਸਤਿਗੁਰ ਕੀ ਕੁਛ ਦੱਸ ਰਹੇ। ਫਿਰ ਸਤਿਗੁਰੂ ਜੀ ਇੱਥੇ ਹੀ ਬਸ ਨਹੀਂ ਕਰਦੇ, ਮਹਾਰਾਜ ਕਹਿੰਦੇ ਜਿਹੜੀ ਰੱਬ ਦੀ ਸਿਫਤ ਕਰਦੇ ਨੇ, ਫਿਰ ਜਿਹੜੇ ਸਿਫਤ ਸਲਾਹੀ ਸਲਾਹੇ, ਜਿਹੜੇ ਵਾਹਿਗੁਰੂ ਜੀ ਨੂੰ ਸਲਾਹੁੰਦੇ ਨੇ, ਬੇਸ਼ੱਕ ਉਹ ਵਾਹਿਗੁਰੂ ਵਿੱਚ ਮਿਲ ਜਾਂਦੇ ਨੇ, ਪਰ ਖਾਲਸਾ ਜੀ ਉਹਨਾਂ ਦੀ ਅਵਸਥਾ ਕੀ ਹੁੰਦੀ ਹੈ, ਉਹਦੇ ਪਰਥਾਏ ਮਹਾਰਾਜ ਦੱਸਦੇ, ਕਹਿੰਦੇ ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਸਤਿਗੁਰ ਕਹਿੰਦੇ ਸਮੁੰਦ ਸ਼ਾਹ, ਸਮੁੰਦਰਾਂ ਦੇ ਪਾਤਸ਼ਾਹ, ਜਿਨ੍ਹਾਂ ਦਾ ਸਮੁੰਦਰਾਂ ਤੇ ਰਾਜ ਹੋਵੇ, ਸਮੁੰਦਰਾਂ ਦੇ ਪਾਤਸ਼ਾਹ ਹੋਣ, ਸਮੁੰਦਰਾਂ ਉੱਤੇ ਖਾਲਸਾ ਜੀ ਪੂਰਾ ਰੋਹਬ ਹੋਵੇ। ਸੁਲਤਾਨ, ਸੁਲਤਾਨ ਮਤਲਬ ਖਾਲਸਾ ਜੀ ਜਿਨ੍ਹਾਂ ਦਾ ਧਰਤੀ ਤੇ ਰੋਹਬ ਹੋਵੇ, ਧਰਤੀ ਦਾ ਪਾਤਸ਼ਾਹ ਹੋਵੇ। ਮਹਾਰਾਜ ਜੀ ਕਹਿੰਦੇ ਸਮੁੰਦਰਾਂ ਦੇ ਪਾਤਸ਼ਾਹ ਤੇ ਸੁਲਤਾਨ ਧਰਤੀ ਦੇ ਪਾਤਸ਼ਾਹ। ਗਿਰਹਾ ਸੇਤੀ, ਗਿਰਹਾ ਮਤਲਬ ਹੁੰਦਾ ਖਾਲਸਾ ਜੀ ਪਹਾੜ।
ਸੇਤੀ ਜਿੱਡਾ। ਮਹਾਰਾਜ ਕਹਿੰਦੇ ਉਹਨਾਂ ਕੋਲੇ ਗਿਰਹਾ ਸੇਤੀ ਪਹਾੜਾਂ ਜਿੱਡੇ ਢੇਰ ਹੋਣ ਮਾਲ ਧਨ ਦੇ, ਖਜ਼ਾਨਿਆਂ ਦੇ, ਸੋਨੇ ਦੇ, ਚਾਂਦੀ ਦੇ, ਮੋਹਰਾਂ ਦੇ, ਪੈਸੇ ਧੇਲੇ ਦੇ, ਗਿਰਹਾ ਸੇਤੀ ਮਾਲ ਧਨ। ਸਮੁੰਦਰਾਂ ਦੇ ਪਾਤਸ਼ਾਹ, ਧਰਤੀ ਦੇ ਪਾਤਸ਼ਾਹ ਕੋਲੇ ਪਹਾੜਾਂ ਜਿੱਡੇ ਢੇਰ ਹੋਣ ਪੈਸਿਆਂ ਦੇ, ਮੋਹਰਾਂ ਦੇ, ਸੋਨੇ ਦੇ, ਚਾਂਦੀ ਦੇ, ਤਾਂਬੇ ਦੇ, ਏਡੇ ਵਿਸ਼ਾਲ ਤਗੜੇ ਹੋਣ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਪਰ ਉਹ ਜਿਹੜੇ ਪਾਤਸ਼ਾਹ ਨੇ, ਉਹ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਣ ਵਾਲਾ ਹੈ ਨਾ, ਕੀੜੀ ਤੁਲ ਨਾ ਹੋਵਈ ਜੇ ਤਿਸ ਮਨੋਂ ਨਾ ਵਿਸਰੈ। ਜਿਨ੍ਹਾਂ ਦੇ ਮਨੋਂ ਵਾਹਿਗੁਰੂ ਵਿਸਰਦਾ ਨਹੀਂ, ਜਿਹੜੇ ਰੱਬ ਦੀ ਸਿਫਤ ਸਲਾਹ ਕਰਦੇ ਨੇ ਜਿਹੜੇ ਬੰਦੇ, ਉਹਨਾਂ ਦੀ ਨਜ਼ਰ ਵਿੱਚ ਏਡੇ ਏਡੇ ਪਾਤਸ਼ਾਹ, ਏਡੇ ਏਡੇ ਸੁਲਤਾਨ ਕੀੜੀ ਤੁਲ ਨਾ ਹੋਵੇ, ਕੀੜੀ ਜਿੱਡੇ ਵੀ ਨਹੀਂ, ਕੀੜੀ ਦੇ ਸਮਾਨ ਵੀ ਨਹੀਂ। ਖਾਲਸਾ ਜੀ, ਜਿਹੜਾ ਬੰਦਗੀ ਕਰਦਾ ਹੈ ਮਨੁੱਖ, ਉਹ ਏਡਾ ਉੱਚਾ ਸੁੱਚਾ ਹੋ ਜਾਂਦਾ, ਏਡਾ ਵੱਡਾ ਹੋ ਜਾਂਦਾ ਕਿ ਉਹਨੂੰ ਖਾਲਸਾ ਜੀ ਜਿਨ੍ਹਾਂ ਦੇ ਕੋਲ ਪਹਾੜਾਂ ਪਹਾੜਾਂ ਜਿੱਡਾ ਸੋਨਾ ਹੋਵੇ, ਏਡੇ ਏਡੇ ਢੇਰ ਹੋਣ ਉਹਨਾਂ ਦੇ ਰਾਜ ਵਿੱਚ, ਉਹ ਕੀੜੀ ਤਿਲ ਨਜ਼ਰ ਆਉਂਦੇ ਨੇ। ਇੰਨਾ ਬੰਦਗੀ ਦਾ ਪ੍ਰਤਾਪ ਹੈ, ਬੰਦਗੀ ਕਰਨ ਵਾਲੇ ਨੂੰ ਕੀੜੀ ਤੁਲ ਨਾ ਹੋਵੇ। ਖਾਲਸਾ ਜੀ, ਉਹ ਕੀੜੀ ਤੁਲ ਵੀ ਨਜ਼ਰ ਨਹੀਂ ਆਉਂਦੇ ਏਡੇ ਏਡੇ ਵੱਡੇ ਰਾਜੇ। ਇਹ ਸਤਿਗੁਰੂ ਮਹਾਰਾਜ ਦੱਸਣਾ ਕਰਦੇ। ਮਹਾਰਾਜ ਕਹਿੰਦੇ ਤੈਸਾ ਰੰਕ ਤੈਸਾ ਰਾਜਾਨ, ਉਹਦੇ ਵਾਸਤੇ ਸਭ ਕੁਝ ਇੱਕ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੱਡਾ ਰਾਜਾ ਕੌਣ ਹੈ? ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸਤਿਗੁਰੂ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਆਪਣੀ ਸਿਫਤ ਸਲਾਹ ਬਖਸ਼ ਦਿੰਦਾ ਨਾ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਉਹ ਰਾਜਿਆਂ ਦਾ ਰਾਜਾ ਹੈ। ਉਹਦੇ ਵਾਸਤੇ ਸਮੁੰਦਰਾਂ ਦੇ ਪਾਤਸ਼ਾਹ ਕੀੜੀ ਤਿਲ ਤੁਲ ਵੀ ਨਹੀਂ, ਧਰਤੀ ਦੇ ਰਾਜੇ ਕੀੜੀ ਤੁਲ ਵੀ ਨਹੀਂ। ਸੋ ਐਡਾ ਤਗੜਾ ਮਹਾਰਾਜ ਜੀਆਂ ਨੇ ਇੱਥੇ ਗਿਆਨ ਬਖਸ਼ਣਾ ਕੀਤਾ ਹੈ। ਸਾਲਾਹੀ ਸਲਾਹੇ ਏਤੀ ਸੁਰਤ ਨਾ ਪਾਈਆ, ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਆ ਹੈ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਈ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੁ ਨਾ ਵਿਸਰੈ। ਮਹਾਰਾਜ ਸੱਚੇ ਪਾਤਸ਼ਾਹ ਉਪਦੇਸ਼ ਕਰ ਰਹੇ। ਸੋ ਖਾਲਸਾ ਜੀ, ਸਤਿਗੁਰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।